ਭਾਬੀ, ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਆ?
ਨਹੀਂ ਨਹੀਂ ਦੀਦੀ।
ਜੇ ਭੁੱਖ ਭੱਖ ਲੱਗੀ ਤੇ ਦੱਸ ਦਿਓ, ਕੋਈ ਗੱਲ ਨਹੀਂ। ਮੈਂ ਵੀ ਤੇਰੇ ਵਰਗੀ ਆ, ਠੀਕ ਆ ਨਾ? ਭੈਣਾਂ ਭੈਣਾਂ ਬਣ ਕੇ ਰਹਿਣਾ ਆਪਾਂ ਦੋਵਾਂ ਨੇ।
ਲਵਲੀ ਪੁੱਤ, ਆਖਰੀ ਵਾਰੀ ਉਹ ਵੇਖ ਲਈ ਹੁਣ।
ਦੀਦੀ ਵੇਖ ਲਓ, ਤੁਸੀਂ ਉਦੋਂ ਕਹਿੰਦੇ ਤੂੰ ਮੇਰੀ ਭੈਣਾਂ ਵਰਗੀ ਆ, ਫਿਰ ਤੁਸੀਂ ਇਦਾਂ ਕਿਉਂ ਕਰਨ ਦੇ ਆ ਮੇਰੇ ਨਾਲ?
ਤੂੰ ਭੈਣਾਂ ਵਾਲੇ ਕੰਮ ਨਹੀਂ ਕੀਤੇ।
ਤੈਨੂੰ ਗੱਡੀ ਚੜਾ ਕੇ ਨਾ ਇੱਥੇ ਨਵੀਂ ਲੈ ਕੇ ਆਉਂਗੀ ਨੌ।
ਜੇ ਤੇਰਾ ਤੇ ਤੇਰੇ ਪਰਿਵਾਰ ਦਾ ਇਹ ਕੇਸ ਦੇ ਵਿੱਚ ਕੋਈ ਹੱਥ ਹੋਇਆ ਤੇ ਤੇਰੀ ਨੌਕਰੀ ਤੇਰੀ ਜਾਣੀ ਜਾਣੀ ਆ ਤੇ ਤੈਨੂੰ ਛੱਡਣਾ ਨਹੀਂ ਉਹ ਤੈਨੂੰ ਮੈਂ।
ਹੈਲੋ ਸੰਦੀਪ, ਮੈਂ ਜੋਬਨ ਨਾਲ ਸਾਰੀ ਗੱਲ ਕਰ ਲਈ ਆ।
ਮੈਨੂੰ ਇਹਨਾਂ ਦੀ ਪਰਵਾਹ ਨਹੀਂ ਹੈਗੀ, ਮੇਰੇ ਵੱਲੋਂ ਆਉਣ ਜਾਂ ਨਾ ਆਉਣ, ਮੈਂ ਤੇ ਆਪਣੀ ਪੈਕਿੰਗ ਕਰ ਲਈ ਆ।
ਸੰਦੀਪ, ਗੱਡੀ 'ਚ ਬਹਿ, ਬਾਕੀ ਗੱਲਾਂ ਨਾ ਘਰ ਜਾ ਕਰਾਂਗੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿੱਥੇ ਬਾ ਵਧੀਆ, ਕਿੱਥੇ ਆ ਕੁੜੀ?
ਹੈਂ, ਪੁਲਿਸ?
ਜੋਤ।
ਹਾਂਜੀ।
ਮੈਂ ਚੱਲਿਆ ਵਾਂ ਦਲਜੀਤ ਘਰ, ਤੇ ਤੁਸੀਂ ਦੋਵੇਂ ਜਣੇ ਰਹੋ ਘਰੇ ਹੀ, ਤੇ ਭਾਜੀ ਤੁਸੀਂ ਨਾ ਥਾਣੇ ਚੱਲ ਜਾਓ ਸਿੱਧਾ ਹੀ, ਤੇ ਉੱਥੋਂ ਮੁਲਾਜ਼ਮਾਂ ਨੂੰ ਨਾਲ ਲੈ ਕੇ, ਮੈਂ ਗੱਲ ਕੀਤੀ ਸਾਰੀ, ਤੇ ਤੁਸੀਂ ਲੈ ਕੇ ਤੇ ਉੱਥੇ ਪਹੁੰਚੋ ਦਲਜੀਤ ਘਰੇ। ਠੀਕ ਆ? ਤੇ ਤੁਸੀਂ ਜੋਤ ਰੱਬ ਅੱਗੇ ਅਰਦਾਸ ਕਰਿਓ ਵੀ ਜਿਹੜਾ ਕੰਮ ਅਸੀਂ ਕਰਨ ਲੱਗੇ ਆ ਨਾ, ਵਧੀਆ ਵਧੀਆ ਸਿਰੇ ਚੜੇ ਸਾਡਾ। ਠੀਕ ਆ? ਹੁਣ ਕੋਈ ਰੁਕਾਵਟ ਨਾ ਪਵੇ ਬਸ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਸਾਰੇ ਕੰਮ ਹੋ ਜਾਣੇ ਆ। ਤੁਸੀਂ ਵੀ ਖਿਆਲ ਨਾਲ ਜਾਇਓ।
ਨਹੀਂ, ਅਸੀਂ ਤੇ ਖਿਆਲ ਨਾਲ ਜਾਵਾਂਗੇ। ਤੁਸੀਂ ਬੈਠੋ ਫਿਰ। ਹੈਂ ਭਾਜੀ, ਆਓ ਚੱਲੀਏ ਆਪਾਂ।
ਸੰਦੀਪ, ਸੰਦੀਪ, ਚੱਲ ਮੂੰਹ ਧੋਵਾਂ ਪਹਿਲਾਂ ਮੈਂ। ਕਿੱਧਰ ਨੂੰ ਚਲ ਗਈ ਕੁੜੀ? ਮੈਨੂੰ ਲੱਗਦਾ ਵਾ ਸੈਰ ਸੂਰ ਕਰਨ ਚਲ ਗਈ ਹੋਣੀ ਆ। ਇੱਧਰ ਵੇਖਦੀ ਆ ਇੱਕ ਵਾਰ। ਲੈ ਦੱਸ ਸ਼ਦੈਣੇ, ਤੂੰ ਮੈਨੂੰ ਦੱਸ ਹੀ ਜਾ, ਮੈਨੂੰ ਪਤਾ ਹੋਵੇ ਵੀ ਸੈਰ ਕਰਨ ਚਲ ਗਈ ਆ ਤੂੰ। ਇੱਧਰ ਵੀ ਨਹੀਂ ਮੈਨੂੰ ਲੱਭਣ ਡਈ ਕਿਤੇ। ਸੰਦੀਪ, ਨੀ ਸੰਦੀਪ, ਹੈ ਲੱਭਣ ਨਹੀਂ ਡਈ, ਕਿੱਥੇ ਗਈ ਆ? ਸਾਰੇ ਵੇਖ ਲਿਆ ਆਲੇ ਦੁਆਲੇ। ਸੈਰ ਕਰਨੀ ਸੀ ਤੇ ਲਾਗੇ ਛਾਗੇ ਕਰਨੀ ਸੀ, ਦੂਰ ਇਹਨੇ ਕਿੱਥੇ ਜਾਣਾ ਸੀਗਾ? ਇਹਦੇ ਪਿਓ ਨੂੰ ਪੁੱਛਣੀ ਆ ਵੀ ਕਿਹੜੇ ਸਾਹਮਣੇ ਲੱਭਣ ਡਏ ਆ। ਚਿੰਤਾ ਜੀ ਲੱਗ ਗਈ ਆ, ਕੁੜੀ ਨੇ ਕਿੱਥੇ ਜਾਣਾ ਸੀ? ਜੇ ਜਾਂਦੀ ਕਿਤੇ ਤੇ ਦੱਸ ਕੇ ਹੀ ਜਾਣਾ ਸੀ ਉਹਨੇ। ਦੂਰ ਦੂਰ ਤੱਕ ਤਾਂ ਲੱਭਣ ਨਹੀਂ ਡਈ ਕਿਤੇ, ਸਾਰੇ ਆਸੇ-ਪਾਸੇ ਵੇਖ ਲਿਆ ਮੈਂ, ਹੁਣ ਕੀ ਕਰਾਂ? ਲੈ ਆਹ ਚੰਗਾ ਹੋਇਆ ਈ, ਫੋਨ ਪਿਆ ਵਾ, ਫੋਨ ਲਾਉਂਦੀ ਆ ਮੈਂ। ਆਹ ਚੰਗਾ ਸਿਆਪੇ ਤੇ ਸਿਆਪਾ ਹੀ ਪਈ ਜਾਣ ਡਿਆ ਈ।
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ? ਫੋਨ ਤੇ ਕੋਈ ਚੁੱਕਣ ਨਹੀਂ ਡਿਆ। ਕੀ ਕਰਾਂ, ਮੈਨੂੰ ਤਾਂ ਸਗੋਂ ਨਾ ਚਿੰਤਾ ਜਿਹੀ ਲੱਗ ਗਈ ਆ। ਕਿਹਨੂੰ ਪੁੱਛਾਂ ਹੁਣ? ਲਾਗੇ ਸ਼ਾਗੇ ਤੇ ਕੋਈ ਹੈਗਾ ਵੀ ਨਹੀਂਗਾ। ਤੇ ਸਵੇਰਾ ਸਵੇਰਾ ਤੇ ਹੈਗਾ ਵਾ, ਇਹ ਕਿੱਧਰ ਨੂੰ ਚਲ ਗਈ ਹੋਊਗੀ? ਇਹਨੂੰ ਕਿੰਨੀ ਵਾਰਾਂ ਸਮਝਾਇਆ ਵਾ ਵੀ ਉਰੇ ਪੁਰੇ ਨਾ ਜਾਇਆ ਕਰ, ਇਹ ਕਿਹੜਾ ਆਪਣਾ ਪਿੰਡ ਵਾ, ਬਗਾਨੇ ਥਾਂ ਆਣ ਕੇ ਬੈਠੇ ਆ। ਇੱਥੇ ਦੇ ਲੋਕਾਂ ਦਾ ਨਹੀਂ ਸਾਨੂੰ ਪਤਾ, ਕੱਖ ਦਾ ਨਹੀਂ ਪਤਾ, ਤੂੰ ਐਵੇਂ ਮੂੰਹ ਚੁੱਕਦੀ ਆ ਤੇ ਤੁਰ ਪੈਂਦੀ ਆ। ਆ ਕਿਤੇ ਕਮਾਦ ਦੇ ਓਹਲੇ ਵੱਲ ਨਾ ਚਲ ਗਈ ਹੋਵੇ ਸੈਰ ਸੂਰ ਕਰਦੀ, ਪਿਆ ਤੇ ਉੱਧਰ ਨੂੰ ਹੀ ਜਾਂਦਾ ਵਾ। ਇਹਦਾ ਪਿਓ ਆਉਂਦਾ ਤੇ ਉਹਨੂੰ ਘਲਾਉਂਦੀ ਆ ਵੀ ਜਾਓ ਜਾ ਕੇ ਇੱਕ ਵਾਰ ਝਾਤੀ ਮਾਰ ਕੇ ਆਓ। ਇਹ ਨਾ ਕਹਿੰਦੀ ਹੋਵੇ ਵੀ ਕੱਲ੍ਹ ਡੈਡੀ ਦੇ ਨਾਲ ਮੰਮੀ ਚਲ ਗਈ ਸੀ ਸ਼ਹਿਰ ਸਮਾਨ ਸਮੂਨ ਲੈਣ, ਪਿਓ ਧੀ ਨਾ ਚਲ ਗਏ ਹੋਣ। ਪਰ ਇਹ ਆ, ਜਾਂਦੇ ਤੇ ਮੈਨੂੰ ਆਵਾਜ਼ ਦੇ ਕੇ ਹੀ ਜਾਣਾ ਸੀ। ਕੋਈ ਗੱਲ ਨਹੀਂ, ਜੇ ਗਏ ਹੋਣਗੇ ਤੇ ਆ ਹੀ ਜਾਣਾ। ਆਉਂਦੇ ਆ ਤੇ ਫੇਰ ਇਹਨਾਂ ਨੂੰ ਪੁੱਛਦੀ ਆ ਵੀ ਜੇ ਜਾਣਾ ਹੁੰਦਾ ਕਮ ਸੇ ਕਮ ਦੱਸ ਕੇ ਤੇ ਜਾਇਆ ਕਰੋ। ਜਿਹੜਾ ਮਗਰ ਜੀ ਆ ਉਹਦੀ ਜਾਨ ਸੁੱਕਣੇ ਪਈ ਹੁੰਦੀ ਆ ਵੀ ਪਤਾ ਨਹੀਂ ਕਿੱਥੇ ਚਲ ਗਏ ਆ।
ਮੈਨੂੰ ਕਿਸੇ ਨੇ ਠਾਲਿਆ ਹੀ ਨਹੀਂ ਆ। ਆਹ ਤੇ ਨਾ ਮਜ਼ਾ ਹੀ ਆ ਗਿਆ ਸੌਣ ਦਾ। ਉੱਥੇ ਮੈਂ ਮੱਛਰ 'ਚ ਮਰ ਜਾਂਦੀ ਹੁੰਦੀ ਸੀ, ਨਾਲੇ ਉੱਥੇ ਸਮੈਲ ਜਿਹੀ ਕਿੰਨੀ ਆਉਂਦੀ ਸੀ ਦਵਾਈਆਂ ਦੀ। ਰਾਤ ਵੀ ਲੰਘ ਗਈ ਆ, ਕੋਈ ਗੱਲਬਾਤ ਨਹੀਂ ਕੀਤੀ ਉੱਦਾਂ ਇਹਨਾਂ ਨੇ। ਮੈਨੂੰ ਤਾਂ ਲੱਗਦਾ ਵਾ ਇਹਨਾਂ ਨੇ ਹੁਣ ਕੋਈ ਗੱਲ ਨਹੀਂ ਕਰਨੀ। ਨਾਲੇ ਮੈਨੂੰ ਕਹਿਣ ਡੇ ਸੀ ਕਿ ਜੋਬਨ ਭਾਜੀ ਨਾਲ ਮੈਂ ਗੱਲ ਕੀਤੀ ਆ, ਤੇਰਾ ਕੰਮ ਬਣ ਜਾਣਾ ਵਾ। ਚੱਲ ਵੇਖਦੀ ਆ ਬਾਹਰ ਜਾ ਕੇ ਮੰਮੀ ਕੀ ਕਰਨ ਡੇ ਆ। ਹੁਣ ਨਾ ਮੰਮੀ ਨੂੰ ਨਹੀਂ ਮੈਂ ਕੋਈ ਵੀ ਕੰਮ ਕਰਨ ਦੇਣਾ, ਨਾਲੇ ਇਹਨਾਂ ਨੂੰ ਵੇਖਦੀ ਆ।
ਲੈ ਆ ਹੀ ਗਏ ਆ। ਆਉਂਦੇ ਆ ਨਾ, ਹੁਣ ਗੱਲ ਕਰਦੀ ਆ। ਪਿਓ ਧੀ ਨੇ ਮੂੰਹ ਚੁੱਕਿਆ ਹੁੰਦਾ, ਤੁਰ ਪੈਂਦੇ ਜੇ, ਦੱਸ ਕੇ ਜਾਇਆ ਕਰੋ।
ਬਾਹਰ ਹੀ ਬੈਠੀ ਆ।
ਬਾਹਰ ਕੀ ਬਹਿਣਾ ਵਾ?
ਹਾਂ।
ਸੰਦੀਪ ਨਹੀਂ ਗੀ ਉਤਰੀ ਵਿੱਚੋਂ ਗੱਡੀ ਦਿਓ?
ਤੇਰਾ ਦਿਮਾਗ ਕੰਮ ਕਰਦਾ ਵਾ? ਸੰਦੀਪ ਮੇਰੇ ਨਾਲ ਜਾਂਦੀ ਹੁੰਦੀ ਅੱਗੇ।
ਸੰਦੀਪ ਤੁਹਾਡੇ ਨਾਲ ਨਹੀਂ ਗਈ?
ਮੇਰੇ ਨਾਲ ਕਿੱਥੇ ਜਾਣਾ ਸੀ ਉਹਨੇ?
ਤੇ ਮੈਂ ਤੇ ਆਲੇ ਦੁਆਲੇ ਸਾਰੇ ਵੇਖ ਲਿਆ ਵਾ, ਸੰਦੀਪ ਤੇ ਇੱਥੇ ਹੈ ਹੀ ਨਹੀਂ। ਜੇ ਤੁਸੀਂ ਗਏ ਸੀ ਸੌਦਾ ਸਮਾਨ ਲੈਣ, ਤੁਸੀਂ ਮੈਨੂੰ ਆਵਾਜ਼ ਤੇ ਦੇ ਕੇ ਜਾਂਦੇ। ਤੁਸੀਂ ਚੁੱਪ ਕਰਕੇ ਗੱਡੀ ਫੜੀ ਤੇ ਤੁਰ ਪਏ ਜੇ।
ਨਹੀਂ, ਅੱਗੇ ਮੈਂ ਆਵਾਜ਼ ਦੇ ਕੇ ਜਾਂਦਾ ਰਿਹਾ, ਅੱਗੇ ਵੀ ਤਾਂ ਮੈਂ ਇਦਾਂ ਜਾਂਦਾ ਹੁੰਦਾ ਸੀ।
ਤੇ ਕੁੜੀ ਕਿੱਥੇ ਚਲ ਗਈ ਆ?
ਇੱਥੇ ਕਿਤੇ ਸੈਰ ਸੂਰ ਕਰਦੀ ਹੋਣੀ ਆ ਕਿਤੇ, ਵੇਖ।
ਆਹੇ ਸੈਰ ਕਰਦੀ, ਮੈਂ ਕਦੋਂ ਦੀ ਉਹਨੂੰ ਲੱਭਣ ਡਈ ਆ। ਸਾਰੇ ਪਾਸੇ ਤੇ ਮੈਂ ਵੇਖ ਲਿਆ ਵਾ। ਇਧਰੋਂ ਪਏ ਥਾਣੀ ਤੁਸੀਂ ਆਏ ਜੇ, ਹੋਰ ਉਹਨੇ ਕਿੱਥੇ ਜਾਣਾ ਸੀਗਾ?
ਉਹ ਮੇਰੀ ਗੱਲ ਸੁਣ ਰਮਨ, ਧਿਆਨ ਤੂੰ ਰੱਖਣਾ ਕਿ ਮੈਂ ਰੱਖਣਾ ਸੀ ਉਹਦਾ? ਮੈਂ ਤਾਂ ਚੱਲ ਗਿਆ ਅੱਡੇ ਨੂੰ।
ਉਹ ਤੁਸੀਂ ਅੱਡੇ ਨੂੰ ਗਏ ਸੀ ਤਾਂ ਕਰਕੇ ਮੈਂ ਬਾਹਰ ਆਣ ਕੇ ਵੇਖਿਆ, ਬਥੇਰੀਆਂ ਆਵਾਜ਼ਾਂ ਮਾਰੀਆਂ, ਆਲੇ ਦੁਆਲੇ ਵੇਖਿਆ, ਨਹੀਂ ਮੈਨੂੰ ਲੱਭੀ ਤੇ ਮੈਂ ਕਿਹਾ ਖੁਰੇ ਆਪਣੇ ਪਿਓ ਨਾਲ ਚਲ ਗਈ ਹੋਊਗੀ ਵੀ ਚੱਲ ਡੈਡੀ ਮੈਂ ਨਾਲ ਚਲ ਜਾਂਦੀ ਆ।
ਉਹ ਚਲਾ ਹੁਣ ਇਦਾਂ ਕਰ ਤੇ ਇਹਦੇ ਚਾਰ ਚਫੇਰੇ ਵੇਖਨੇ ਆ ਕਮਾਦ ਦੇ ਕਿਤੇ ਇੱਥੇ ਨਾ ਬੈਠੀ ਬੂਠੀ ਹੋਏ ਕਿਤੇ।
ਹਾਏ ਹਾਏ, ਇੱਧਰ ਕਿੱਥੇ ਜਾਣਾ ਸੀ ਉਹਨੇ? ਮੈਨੂੰ ਤਾਂ ਡਰ ਲੱਗੀ ਜਾਣ ਡਿਆ ਵਾ। ਇਹਦੇ ਵਿੱਚ ਵੇਖੋ ਹਾਂ ਭਲਾ।
ਨਹੀਂ, ਖੂਹ 'ਚ ਥੋੜਾ ਪੈਣਾ ਸੀ, ਪੜ੍ਹੀ ਲਿਖੀ ਹੈਗੀ, ਉਹਨੇ ਕੀ ਕਰਨਾ ਖੂਹ 'ਚ?
ਹਾਏ ਹਾਏ, ਕਿੱਥੇ ਚਲ ਗਈ ਕੁੜੀ? ਆ ਤੇ ਮੈਨੂੰ ਫਿਕਰ ਚ ਪਾਤਾ ਵਾ ਉਹਨੇ। ਨੀ ਸੰਦੀਪ, ਇੱਥੋਂ ਤੱਕ ਤੇ ਮੈਂ ਆਈ ਆ, ਹੁਣ ਗਾਂਹ ਮੈਂ ਕੱਲੀ ਨੇ ਕਿੱਥੇ ਜਾਣਾ ਸੀਗਾ?
ਉਧਰ ਵੇਖਿਆ ਵਗੇ?
ਅੱਗੇ ਮੈਂ ਉਹਨੂੰ ਲੱਭਣ ਡਈ ਤੇ ਮੁੜ ਕੇ ਤੁਸੀਂ ਮੈਨੂੰ ਲੱਭਦੇ ਫਿਰਦੇ ਹੋ।
ਸੰਦੀਪ! ਸੰਦੀਪ!
ਨੀ ਸੰਦੀਪ!
ਜੋਬਨ ਆ ਜਾ।
ਮੈਂ ਕਿਹਾ ਸੰਦੀਪ ਨੂੰ ਸ਼ੱਕ ਤਾਂ ਨਹੀਂ ਹੋਇਆ ਜੇ?
ਉਹ ਨਹੀਂ, ਉਹਨੂੰ ਸ਼ੱਕ ਕਿੱਥੋਂ ਹੋਣਾ ਵਾ? ਰਾਤ ਆ ਕੇ ਨਾ ਐ ਰੋਟੀ ਪਾਣੀ ਖਵਾਇਆ, ਮੰਮੀ ਵੀ ਵਧੀਆ ਬੋਲੇ ਉਹਦੇ ਨਾਲ।
ਠੀਕ ਹੈ।
ਤੇ ਹਜੇ ਵੀ ਸੁੱਤੀ ਆ, ਮੈਂ ਉਹਨੂੰ ਠਾਲਿਆ ਹੀ ਨਹੀਂ ਆ।
ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਤਾ ਵਾ।
ਅੱਛਾ।
5-10 ਮਿੰਟਾਂ ਦੇ ਵਿੱਚ ਹੀ ਆਉਂਦੇ ਹੋਣੇ ਆ।
ਆਹ ਵਧੀਆ ਕੰਮ ਕੀਤਾ ਈ ਓ।
ਠੀਕ ਆ।
ਜਲਦੀ ਜਲਦੀ ਲੈ ਕੇ ਆਓ, ਕੰਮ ਨਿਬੇੜੀਏ ਇਹਨਾਂ ਦਾ। ਨਾਲੇ ਪੁੱਛੀਏ ਤੇ ਮੰਮੀ ਡੈਡੀ ਕਿੱਥੇ ਆ?
ਨਹੀਂ ਨਹੀਂ, ਅੱਜ ਇਹ ਕੰਮ ਭਾਜੀ ਕਰਕੇ ਰਹਿਣਾ ਜੋ ਮਰਜ਼ੀ ਹੋ ਜਾਏ।
ਹੋਰ ਕੀ ਆ, ਬੜੀ ਭੱਜ ਦੌੜ ਕੀਤੀ ਆਪਾਂ, ਬੜੀ ਮੁਸ਼ਕਲ ਹੱਥ ਆਏ ਹੁਣ।
ਨਹੀਂ, ਹੁਣ ਤਾਂ ਨਹੀਂ ਛੱਡਦੇ।
ਉਧਰ ਉਹਨਾਂ ਨੂੰ ਵੀ ਪਤਾ ਲੱਗ ਗਿਆ ਵਾ।
ਹੂੰ।
ਮਾਂ ਉਹਦੀ ਸਵੇਰ ਦੀ ਫੋਨ ਕਰਨ ਡਈ ਆ, ਮੈਂ ਫੋਨ ਕੱਟੀ ਜਾਣ ਡਿਆ ਅੱਗੇ।
ਅੱਛਾ।
ਹੋਰ ਕੀ ਆ, ਉਹਨਾਂ ਨੂੰ ਪਤਾ ਲੱਗ ਗਿਆ ਹੁਣ।
ਮੈਂ ਇਦਾਂ ਕਰਦਾ ਵਾਂ, ਪੁਲਿਸ ਵਾਲਿਆਂ ਨੂੰ ਫੋਨ ਕਰਨਾ ਫੇਰ।
ਜਲਦੀ ਕਰੋ, ਛੇਤੀ ਲੈ ਕੇ ਆਉਣ ਉਹਨਾਂ ਨੂੰ।
ਹਾਏ ਹਾਏ, ਉਧਰ ਇੱਕ ਵਾਰਾਂ ਤਾਂ ਮੈਂ ਵੇਖ ਲਿਆ ਵਾ, ਤੁਸੀਂ ਵੇਖ ਲਓ ਹੁਣ।
ਹੱਦ ਹੋਈ ਆ ਤੇਰੇ ਵਾਲੀ ਵੀ, ਵੀ ਧਿਆਨ ਤੇ ਰੱਖ ਤੂੰ ਕੁੜੀ ਦਾ।
ਦੱਸ ਹਾਂ, ਮੈਂ ਤਾਂ ਅੰਦਰ ਸੁੱਤੀ ਹਾਂ, ਮੈਨੂੰ ਕੀ ਪਤਾ ਸੀ ਵੀ ਕੁੜੀ ਨੇ ਕਿੱਧਰ ਨੂੰ ਚਲ ਜਾਣਾ ਵਾ। ਇੱਧਰ ਮੈਂ ਆਵਾਜ਼ਾਂ ਦੇ ਲਈਆਂ ਵਾ ਅੱਗੇ, ਮੈਨੂੰ ਨੀ ਆਵਾਜ਼ ਦਿੱਤੀ।
ਸੰਦੀਪ!
ਨੀ ਸੰਦੀਪ!
ਇੱਧਰ ਕਿੱਥੇ ਜਾਣਾ? ਨਹੀਂ ਰਮਨ, ਇੱਧਰ ਵੀ ਨਹੀਂ ਆ।
ਹਾਏ ਹਾਏ, ਆ ਨਵਾਂ ਹੀ ਸਿਆਪਾ ਪੈ ਗਿਆ ਵਾ, ਕਿੱਥੇ ਚਲ ਗਈ ਹੋਊ ਕੁੜੀ?
ਉਹ ਮੈਂ ਤੇ ਵਸਾਹ ਨਹੀਂ ਖਾਂਦਾ ਹੁੰਦਾ। ਮੈਂ ਤਾਂ ਸੋਚਿਆ ਵੀ
ਬਗਾਨੀ ਬੰਬੀ ਤੇ ਆਣ ਕੇ ਬੈਠੇ ਆ, ਬਗਾਨੇ ਥਾਂ ਕਿੱਥੋਂ ਲੱਭਣੀ ਜੇ?
ਆਪਣੀ ਮਾਂ ਕੋ ਹੋਣੀ ਆ ਉੱਥੇ, ਹੁਣ ਕਿੱਥੋਂ ਲੱਭਣਾ ਉਹਨੂੰ? ਰਮਨ, ਤੂੰ ਧਿਆਨ ਤੇ ਰੱਖਦੀ।
ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣ ਡੇ, ਧਿਆਨ ਰੱਖਦੀ, ਧਿਆਨ ਰੱਖਦੀ, ਕੀ ਉਹਦਾ ਮੈਂ ਧਿਆਨ ਰੱਖਦੀ?
ਉਹ ਗੱਲ ਕਰੀ ਜਾਂਦੇ ਇੱਥੇ।
ਉਹ ਨਿਆਣੀ ਆ। ਨੀ ਸੰਦੀਪ! ਹਾਏ ਹਾਏ,
ਸੰਦੀਪ!
ਮੇਰੀ ਗੱਲ ਸੁਣੋ, ਉੱਥੋਂ ਤੱਕ ਤੇ ਕਿਤੇ ਲੱਭਣ ਨਹੀਂ ਡਈ ਤੇ ਗਾਂਹ ਕਿੱਥੇ ਜਾਣਾ ਮਰਨਾ ਵਾ?
ਉਹ ਮੇਰੀ ਗੱਲ ਸੁਣ ਰਮਨ,
ਮੇਰੀ ਸੜ ਗਈ ਕਿਸਮਤ।
ਮੈਨੂੰ ਤੇ ਲੱਗਦਾ ਕਿਤੇ ਖੂਹ ਖਾਤੇ 'ਚ ਨਹੀਂ ਪੈ ਗਈ ਕਿਤੇ।
ਹਾਏ ਹਾਏ, ਕੋਈ ਚੱਜ ਦੀ ਗੱਲ ਕਰੋ, ਕੀ ਕਹਿਣ ਡਏ ਜੇ?
ਤੇ ਫਿਰ ਕਿੱਥੇ ਗਈ ਫਿਰ?
ਤੇ ਕੋਈ ਗੱਲ ਨਹੀਂ, ਇੱਥੇ ਕਿਤੇ ਹੋਊ, ਆ ਜਾਂਦੀ ਆ। ਲੱਭਣਾ ਕਿੱਥੇ ਆ? ਮੈਨੂੰ ਤਾਂ ਫਿਕਰ ਪਿਆ ਵਾ, ਇੱਕ ਫਾਹ ਗਲੋਂ ਲੱਥਾ ਨੀਗਾ ਤੇ ਇੱਕ ਹੋਰ ਪੈ ਗਿਆ।
ਲੈ ਰਮਨ, ਇੱਥੇ ਵੀ ਹੈ ਨਹੀਂ ਆ, ਕਿੱਥੇ ਲੱਭਣਾ ਉਹਨੂੰ? ਉਹ ਮੇਰੀ ਗੱਲ ਸੁਣ, ਇਦਾਂ ਕਰ, ਆਪਣੀ ਭੈਣ ਨੂੰ ਫੋਨ ਕਰ, ਕਿਤੇ ਉਹਦੇ ਕੋਲ ਨਾ ਚਲ ਗਈ ਹੋਏ।
ਹਾਏ, ਹੁਣ ਕੀ ਕਰੀਏ?
ਜਿੱਦਾਂ ਤੂੰ ਦੱਸਣ ਡਈ ਵੀ ਖਿਜੀ ਖਿਜੀ ਬੋਲਦੀ ਸੀ ਮੇਰੇ ਨਾਲ, ਮੈਨੂੰ ਇਹ ਆ ਵੀ ਕਿਤੇ ਫੋਨ ਕਰਕੇ ਉਹਦੇ ਕੋਲ ਨਾ ਚਲ ਗਈ ਹੋਏ ਕਿਤੇ।
ਤੇ ਭੈਣ ਨੇ ਕਿਹੜੀ ਗਾੜੀਆਂ ਕੋਈ ਸਵਾਦ ਦੀ ਗੱਲ ਕਰਨੀ ਆ? ਜਦੋਂ ਸਾਡੇ ਤੇ ਬਣੀ ਸੀ ਨਾ ਭੈਣ ਨੇ ਤਾਂ ਉਦੋਂ ਮੇਰੀ ਬਾਤ ਨਾ ਪੁੱਛੀ, ਤੇ ਹੁਣ ਉਹਨੇ ਗਾੜੀ 100 ਗੱਲ ਕਰਨੀ ਆ, ਕਿੱਥੇ ਗਈ, ਤੇਰੇ ਕੋਲ ਕੁੜੀ ਵੀ ਨਾ ਸਾਂਭੀ ਗਈ। ਚੱਲ ਤੁਹਾਡੇ ਕਹਿਣ ਤੇ ਨਾ ਉੱਥੇ ਬਹਿ ਕੇ ਇੱਕ ਵਾਰ ਫੋਨ ਕਰ ਲੈਨੀ ਆ।
ਉਹ ਫੋਨ ਤੇ ਕਰ ਉਹਨੂੰ, ਹੋਰ ਉਹਨੇ ਕਿੱਥੇ ਜਾਣਾ ਸੀ?
ਮੇਰੇ ਕੋਲ ਤਾਂ ਤੁਰਿਆ ਨਹੀਂ ਜਾਣ ਡਿਆ ਹੁਣ, ਟੈਨਸ਼ਨ ਇੰਨੀ ਹੋਣ ਡਈ, ਕੀ ਕਰਨਾ ਵਾ, ਕਿੱਥੇ ਚਲ ਗਈ ਹੋਊਗੀ।
ਮੰਮੀ, ਕੀ ਕਰਨ ਡੇ ਸੀ?
ਕੁਛ ਨਹੀਂ, ਕਰਨਾ ਕੀ ਆ, ਆਹੋ ਸਾਫ ਸਫਾਈਆਂ ਹੀ।
ਤੁਸੀਂ ਮੈਨੂੰ ਉਠਾ ਲੈਂਦੇ, ਆਪ ਤੁਸੀਂ ਲੱਗੇ ਆ ਕੰਮ ਨੂੰ।
ਚੱਲ ਕੋਈ ਨਹੀਂ, ਅੱਗੇ ਵੀ ਆਪ ਹੀ ਕਰੀਦਾ ਵਾ।
ਨਹੀਂ ਨਹੀਂ ਮੰਮੀ, ਹੁਣ ਮੈਂ ਆ ਗਈ ਆ ਨਾ ਤੇ ਸਾਰਾ ਕੰਮ ਮੈਂ ਆਪੇ ਕਰ ਲਿਆ ਕਰਨਾ ਵਾ, ਤੁਸੀਂ ਕੋਈ ਕੰਮ ਨਹੀਂ ਕਰਨਾ। ਅੱਜ ਤੇ ਜਿਹੜਾ ਕਰ ਲਿਆ ਕਰ ਲਿਆ, ਕੋਈ ਗੱਲ ਨਹੀਂ, ਹੁਣ ਨਹੀਂ ਕੋਈ ਵੀ ਕੰਮ ਕਰਨਾ, ਚੁੱਪ ਕਰਕੇ ਨਾ ਤੇ ਆਰਾਮ ਕਰਿਆ ਕਰੋ।
ਨਹੀਂ, ਗੋਡੇ ਗਿੱਟੇ ਤੇ ਮੇਰੇ ਅੱਗੇ ਨਹੀਂ ਤੁਰਦੇ, ਤੇ ਮੈਂ ਤੇ ਉਹਨੂੰ ਆਖਿਆ ਸੀ ਦਲਜੀਤ ਨੂੰ, ਮੈਂ ਚੱਲ ਜਾ ਸੰਦੀਪ ਨੂੰ ਲੈ ਆ ਜਾ ਕੇ, ਉਹਦਾ ਵਿਚਾਰੀ ਦਾ ਕੀ ਕਸੂਰ ਵਾ? ਕਸੂਰ ਤੇ ਸਾਰਾ ਤੇਰੀ ਮਾਂ ਦਾ ਸੀ, ਤੇਰਾ ਤੇ ਕਸੂਰ ਹੀ ਕੋਈ ਨਹੀਂ। ਮੈਂ ਦਲਜੀਤ ਨੂੰ ਆਖਣ ਡਈ ਸੀ ਵੀ ਦਲਜੀਤ ਜਾ ਉਹਨੂੰ ਸੰਦੀਪ ਨੂੰ ਲੈ ਆ ਜਾ ਕੇ। ਚਲੋ ਮੈਂ ਵੀ ਗੋਡੇ ਗਿੱਟੇ ਤੇ ਮੇਰੇ ਤੁਰਦੇ ਨਹੀਂਗਾ, ਮੈਂ ਤੇ ਮਸਾਂ ਹੀ ਕੰਮ ਕਰਨ ਡਈ ਆ।
ਮੰਮੀ, ਮੰਨਦੇ ਆ ਕਿ ਸਾਡੇ ਕੋਲ ਗਲਤੀ ਹੋਈ ਆ, ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜਿੱਦਾਂ ਦੀ ਮੈਂ ਹੀ ਉਦਾਂ ਦੀ ਰੁਪਿੰਦਰ ਹੀ ਵਿਚਾਰੀ, ਅਸੀਂ ਰੁਪਿੰਦਰ ਦੇ ਨਾਲ ਧੱਕਾ ਕੀਤਾ ਵਾ। ਚਲੋ ਆਹ ਤੇ ਵਧੀਆ ਕੀਤਾ ਤੁਸੀਂ ਮੈਨੂੰ ਸੱਦ ਲਿਆ ਵਾ। ਮੈਂ ਤੇ ਤੁਹਾਡੇ ਉਦਣ ਵੀ ਤਰਲੇ ਕੱਢੇ ਸੀ ਕਿ ਮੈਨੂੰ ਰੱਖ ਲਓ, ਤੁਸੀਂ ਮੈਨੂੰ ਰੱਖਿਆ ਹੀ ਨਹੀਂ ਉਦਣ। ਹੁਣ ਤੁਸੀਂ ਬਿਮਾਰ ਰਹਿੰਦੇ ਆ, ਕੋਈ ਗੱਲ ਨਹੀਂ, ਤੁਹਾਡੀ ਸੇਵਾ ਮੈਂ ਨਹੀਂ ਕਰਨੀ ਤੇ ਹੋਰ ਕਿਹਨੇ ਕਰਨੀ ਆ? ਮੰਮੀ, ਤੁਹਾਨੂੰ ਕੀ ਪਤਾ ਵਾ ਅਸੀਂ ਉੱਥੇ ਕਿੱਦਾਂ ਦਿਨ ਕੱਟਣ ਡੇ ਸੀ, ਮੱਛਰ ਵਿੱਚ ਸਾਨੂੰ ਸੌਣਾ ਪੈਣ ਡਿਆ ਸੀ। ਸਾਡੇ ਕੋਲ ਤੇ ਗਲਤੀ ਹੋ ਗਈ ਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਹੁਣ ਤੂੰ ਆਪਣੇ ਘਰ ਆ ਗਈ ਆ ਨਾ, ਹੁਣ ਕੋਈ ਗੱਲ ਨਹੀਂ, ਤੂੰ ਆਪਣਾ ਘਰ ਸਾਂਭ।
ਮੰਮੀ, ਆਹ ਤੁਸੀਂ ਵਧੀਆ ਕੀਤਾ ਵਾ ਮੈਨੂੰ ਇੱਥੇ ਬੁਲਾ ਲਿਆ ਵਾ, ਨਹੀਂ ਤੇ ਮੈਂ ਉੱਥੇ ਇਕੱਲੀ ਨੇ ਮਰ ਜਾਣਾ ਸੀ ਇਦਾਂ ਹੀ।
ਚੱਲ ਪੁੱਤ, ਹੁਣ ਤੂੰ ਆਪਣਾ ਘਰ ਵੇਖ, ਤੂੰ ਤੇ ਆਹ ਜਿਹੜਾ ਰੋਣ ਵਾਲਾ ਕੰਮ ਆ ਇਹ ਛੱਡ ਦੇ, ਤੂੰ ਆਪਣੇ ਘਰ ਆ ਗਈ ਆ, ਹੁਣ ਆਪਣਾ ਘਰ ਸਾਂਭ ਲਾ।
ਮੰਮੀ, ਇਹ ਸਾਰੀ ਜ਼ਿੰਮੇਵਾਰੀ ਮੇਰੇ ਤੇ ਸੁੱਟ ਦਿਓ, ਹੁਣ ਘਰ ਮੈਂ ਆਪੇ ਸਾਂਭ ਲੈਣਾ ਵਾ, ਤੇ ਤੁਸੀਂ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੱਲ ਬਣਾ ਲਿਆ।
ਮੰਮੀ ਨੇ ਵੀ ਨਹੀਂ ਕੋਈ ਗੱਲ ਕੀਤੀ ਉੱਦਾਂ। ਚੱਲ ਮੈਂ ਤੇ ਕਹਿੰਦੀ ਆ ਵਧੀਆ ਵਧੀਆ ਦਿਨ ਲੰਘਣ ਮੇਰੇ। ਇੱਥੇ ਆ ਤੇ ਗਈ ਸੀ ਨਾ, ਮੈਨੂੰ ਸੱਚੀ ਬੜਾ ਡਰ ਲੱਗਣ ਡਿਆ ਸੀ ਕਿ ਪਤਾ ਨਹੀਂ ਮੰਮੀ ਨੇ ਕੀ ਬੋਲਣਾ ਵਾ। ਜਿੱਦਾਂ ਉਦੋਂ ਧੱਕੇ ਮਾਰ ਕੇ ਮੈਨੂੰ ਕੱਢਿਆ ਸੀ, ਮੈਨੂੰ ਤੇ ਇਹੋ ਗੱਲ ਦਾ ਡਰ ਸੀ ਬਸ। ਚੱਲ ਚਾਹ ਬਣਾ ਕੇ ਖੜਦੀ ਆ।
ਕੀ ਕਰਾਂ ਹੁਣ, ਭੈਣ ਜੀ ਨੂੰ ਫੋਨ ਕਰਾਂ?
ਓਏ ਉਹਨੂੰ ਫੋਨ ਤੇ ਲਾ, ਕੀ ਕਹਿੰਦੀ ਆ?
ਲਾਇਆ ਵਾ ਫੋਨ ਆਵੇ।
ਉਹ ਵੀ ਨਹੀਂ ਚੁੱਕਣ ਡਈ।
ਉਹ ਆਂਦੀ ਹੁਣੀ ਮੈਨੂੰ ਨਾ ਫਸਾ ਦੇਣ ਕਿਤੇ, ਤਾਂ ਨਹੀਂ ਚੁੱਕਦੀ ਹੁਣੀ ਉਹ ਵੀ।
ਮੈਨੂੰ ਤਾਂ ਲੱਗਦਾ ਸੰਦੀਪ ਹੈ ਹੀ ਇਹਦੇ ਕੋਲ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹਾਂ ਵਧੀਆ। ਕਿੱਦਾਂ ਆ ਗਿਆ ਚੇਤਾ ਤੈਨੂੰ ਵੀ ਫੋਨ ਕਰਨ ਦਾ?
ਲੈ ਦੱਸ ਹਾਂ ਭੈਣ ਜੀ, ਭੈਣ ਭਰਾਵਾਂ ਦਾ ਚੇਤਾ ਭੁੱਲਿਆ ਹੁੰਦਾ ਕਿਤੇ?
ਨਹੀਂ ਤੇ ਚੇਤਾ ਹੀ ਭੁਲਾਇਆ ਸੀ ਕਿ ਹੈਂ, ਕਿਤੇ ਮੈਂ ਫੋਨ ਕਰਦੀ ਆ ਤਾਂ ਨੀ ਚੁੱਕਦੀ। ਹੈਂ।
ਮੇਰੀ ਗੱਲ ਸੁਣੋ।
ਅੱਜ ਕਿੱਦਾਂ ਚੇਤਾ ਆ ਗਿਆ ਆ?
ਹਾਏ ਹਾਏ, ਚੇਤਾ ਕੀ ਆਉਣਾ, ਮੈਨੂੰ ਇਹ ਦੱਸੋ ਸੰਦੀਪ ਤੁਹਾਡੇ ਕੋਲ ਨਹੀਂ ਆਈ ਇੱਥੇ?
ਸੰਦੀਪ ਨੇ ਮੇਰੇ ਕੋਲ ਕੀ ਕਰਨ ਆਉਣਾ ਸੀ?
ਹਾਏ ਹਾਏ, ਫੇਰ ਵੀ ਤੁਸੀਂ ਮਾਸੀ ਜੇ, ਮੈਂ ਕਿਹਾ ਕੀ ਪਤਾ ਤੁਹਾਡੇ ਕੋਲ ਚਲ ਗਈ ਹੋਵੇ।
ਨਾ ਭੈਣੇ, ਮੇਰੇ ਕੋਲ ਨਹੀਂ ਆਈ ਸੰਦੀਪ। ਤੇ ਕੁੜੀ ਹੈ ਨਹੀਂ ਘਰ?
ਨਹੀਂ, ਕੁੜੀ ਤਾਂ ਘਰ ਹੈ ਨਹੀਂ ਆ, ਤਾਂ ਹੀ ਤੁਹਾਨੂੰ ਫੋਨ ਲਾਇਆ ਵਾ।
ਤੇ ਕਿੱਥੇ ਚਲ ਗਈ ਆ? ਤੇਰੀ ਕੁੜੀ ਨੇ ਸਾਂਭੀ ਗਈ?
ਭੈਣ ਜੀ, ਮੇਰੇ ਲਾਗੇ ਤੇ ਸੁੱਤੀ ਸੀ, ਸਵੇਰੇ ਉੱਠ ਕੇ ਵੇਖਿਆ ਵਾ ਤੇ ਹੈ ਹੀ ਨਹੀਂ ਸੀ। ਪਿਓ ਦਾ ਸਮਾਨ ਸਮੂਨ ਲੈਣ ਗਿਆ ਸੀ ਅੱਡੇ ਤੇ, ਤੇ ਮੈਂ ਕਿਹਾ ਨਾਲ ਚਲ ਗਈ ਹੋਣੀ ਆ। ਬਥੇਰੀਆਂ ਆਲੇ ਦੁਆਲੇ ਆਵਾਜ਼ਾਂ ਵੂਜਾਂ ਮਾਰੀਆਂ ਵਾ, ਕਿਤੇ ਵੀ ਨਹੀਂ ਲਾਗੇ ਛਾਗੇ ਹੈਗੀ।
ਮੇਰੀ ਗੱਲ ਸੁਣ, ਡਰ ਤੇ ਅੱਗੇ ਆਉਣ ਡਿਆ ਸੀ ਵੀ ਪਤਾ ਨਹੀਂ ਕੀ ਵਾਪਰ ਜਾਣਾ ਆ। ਆਹ ਤੂੰ ਨਵੀਂ ਖਬਰ ਸੁਣਾਤੀ ਆ। ਤੂੰ ਕੁੜੀ ਦਾ ਧਿਆਨ ਤੇ ਰੱਖਦੀ, ਜੇ ਤੂੰ ਉਹਦੇ ਨਾਲ ਹੀ ਤੇ ਤੈਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਕਿੱਥੇ ਜਾਂਦੀ ਕਿੱਥੇ ਆਉਂਦੀ ਆ। ਤੇ ਗੱਲ ਸੁਣ ਮੇਰੀ, ਕਿਤੇ ਸਹੁਰੇ ਤੇ ਨਹੀਂ ਚਲ ਗਈ ਆਪਣੇ?
ਨਾ ਭੈਣ ਜੀ, ਸਹੁਰੇ ਉਹਨੇ ਕਿੱਥੇ ਜਾਣਾ ਵਾ? ਸਹੁਰੇ ਤੇ ਗਈ ਸੀ ਤੇ ਸੱਸ ਨੇ ਬੇਇੱਜ਼ਤੀ ਕਰਕੇ ਤੇ ਪੁੱਠੇ ਪੈਰੀਂ ਭਜਾਈ ਸੀ। ਹੁਣ ਉਹਨੇ ਕੀ ਲੈਣ ਜਾਣਾ ਸੀ ਉੱਥੇ? ਜਾਂ ਤਾਂ ਕੋਈ ਲੈਣ ਆਉਂਦਾ ਫੇਰ ਤੇ ਹੈ ਹੀ।
ਹਾਏ ਹਾਏ, ਤੂੰ ਤਾਂ ਮੈਨੂੰ ਫਿਕਰ ਹੀ ਪਾਤਾ ਆ।
ਹਾਂ
ਕਿਤੇ ਇਹ ਨਾ ਹੋਵੇ ਵੀ ਸਹੁਰਿਆਂ ਤੋਂ ਵੀ ਦੁਖੀ ਸੀ ਤੇ ਇਧਰੋਂ ਵੀ ਆਹ ਪਰੇਸ਼ਾਨੀ ਜੀ ਪਈ ਘਰ 'ਚ, ਤੇ ਕਿਤੇ ਗਲਤ ਸਟੈਪ ਨਹੀਂ ਚੁੱਕ ਲਿਆ ਨੇ ਕਿਤੇ।
ਹਾਏ ਹਾਏ ਭੈਣ ਜੀ, ਹਾਂ ਗੱਲ ਨਾ ਕਹੋ, ਮੇਰਾ ਤਾਂ ਮਨ ਅੱਗੇ ਘਬਰਾਉਣ ਡਿਆ ਵਾ ਵੀ ਕਿੱਧਰ ਨੂੰ ਚਲ ਗਈ ਆ ਉਹ।
ਹੱਦ ਹੋ ਗਈ ਹੋਇਆ, ਤੂੰ ਤਾਂ ਮੇਰੇ ਫਿਕਰ ਪਾਤਾ।
ਚੱਲ ਕੋਈ ਗੱਲ ਨਹੀਂ ਭੈਣ ਜੀ, ਮੈਂ ਹੋਰ ਕਿਤੇ ਕਰਕੇ ਵੇਖਨੀ ਆ ਫੋਨ। ਧਿਆਨ ਰੱਖਿਓ ਤੁਸੀਂ ਆਪਣਾ।
ਤੇ ਲਵਲੀ ਡਿਊਟੀ ਤੇ ਆ?
ਆਹੋ, ਲਵਲੀ ਡਿਊਟੀ ਤੇ ਆ, ਲਵਲੀ ਨੂੰ ਲਾਉਣ ਡਈ ਫੋਨ ਤੇ ਲਵਲੀ ਵੀ ਫੋਨ ਨਹੀਂ ਚੁੱਕਣ ਡਿਆ।
ਉਹਨੂੰ ਵੀ ਦੱਸ ਫਿਰ।
ਕੋਈ ਨਹੀਂ, ਮੈਂ ਕਰਦੀ ਆ ਫੇਰ ਫੋਨ ਉਹਨੂੰ ਇੱਕ ਵਾਰ।
ਚੱਲ ਜੇ ਮੈਂ ਪਤਾ ਲੱਗੂ ਦੱਸੀ ਫਿਰ ਮੈਨੂੰ।
ਹਾਂ ਠੀਕ ਠੀਕ ਜੀ, ਚੰਗਾ।
ਚੰਗਾ।
ਕੀ ਕਹਿੰਦੇ ਆ, ਇਹਨਾਂ ਕੋਲ ਵੀ ਨਹੀਂ ਗਈ?
ਉਹ ਕਹਿੰਦੀ ਸਾਡੇ ਕੋਲ ਨਹੀਂ ਆਈ, ਸਾਡੇ ਕੋਲ ਨੇ ਕੀ ਕਰਨ ਆਉਣਾ ਸੀ। ਤੇ ਗੱਲ ਵੀ ਸੱਚੀ ਆ।
ਰਮਨ ਕਿੱਥੇ ਚਲ ਗਈ ਫਿਰ?
ਹਾਏ ਹਾਏ, ਮੈਨੂੰ ਤਾਂ ਕੋਈ ਸਮਝ ਨਹੀਂ ਜੀ ਆਉਣ ਡਈ, ਮੈਨੂੰ ਤਾਂ ਚੱਕਰ ਆਉਣ ਡਏ ਆ ਕਿ ਕੁੜੀ ਕਿੱਥੇ ਚਲ ਗਈ ਹੋਊਗੀ।
ਬਾਕੀ ਪੁਲਿਸ ਨੇ ਆਪੇ ਹੀ ਸਾਰੇ ਕੰਮ ਕਰ ਲੈਣੇ, ਸਾਨੂੰ ਲੋੜ ਹੀ ਨਹੀਂ ਪੈਣੀ।
ਉਹ ਇਹ ਕਾਬੂ ਆ ਗਈ ਆ ਤੇ ਮਾਂ ਪਿਓ ਵੀ ਆਈ ਜਾਣੇ ਆ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਇੱਧਰ ਆ ਜਾਓ।
ਦਲਜੀਤ।
ਹਾਂਜੀ।
ਇੱਥੇ ਤਾਂ ਬੈਠਾ ਵਾਂ ਤੇ ਆਈ ਨਹੀਂ ਪੁਲਿਸ ਹੁਣ?
ਓਏ ਆਉਣ ਲੱਗੀ ਆ ਮਾਤਾ।
ਇਹ ਮੈਨੂੰ ਵਿਹੜੇ ਫਿਰਨ ਦੀ ਮੈਨੂੰ ਚੰਗੀ ਨਹੀਂ ਲੱਗਣ ਡਈ ਮਾਸਾ ਵੀ।
ਉਹ ਕੋਈ ਗੱਲ ਨਹੀਂ ਮਾਤਾ, ਜ਼ਿਆਦਾ ਟਾਈਮ ਨਹੀਂ ਹੈਗਾ, 10-15 ਮਿੰਟ ਕੱਢ ਲਾ ਬਸ, ਪੁਲਿਸ ਆਉਣੀ ਵਾਲੀ ਆ।
ਇਹਨੂੰ ਚੁਕਾ ਦੇ ਇੱਥੋਂ, ਇੱਥੇ ਹੋਰ ਨਾ ਕੋਈ ਪੰਗਾ ਪੈ ਜੇ।
ਮਾਤਾ ਜੀ ਬਸ ਮੈਂ ਕਰਤਾ ਵਾ ਫੋਨ, ਹੁਣੇ ਆ ਚੱਲੇ ਆ।
ਹੂੰ।
ਬਸ ਅਸੀਂ 2 ਮਿੰਟ ਨਾ ਗੱਲ ਕਰੀਏ ਤੇ ਚਲੋ ਉਹਨਾਂ ਨੂੰ ਸ਼ੱਕ ਨਾ ਹੋ ਜੇ।
ਪਤਾ ਗੱਲ ਕੀ ਆ, ਅੰਦਰ ਹੀ ਹੋਣੀ ਆ, ਜੇ ਉਹਨੇ ਕਿਤੇ ਸੁਣ ਲਿਆ ਨਾ ਫਿਰ ਪੰਗਾ ਖੜਾ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਉਹ ਮੈਂ ਤਾਂ ਨਹੀਂ ਚਾਹ ਪੀਣੀ, ਜੋੜ ਭਾਈ ਫੜੋ ਤੁਸੀਂ।
ਚਲੋ ਫੜੋ ਤੁਸੀਂ ਕੋਈ ਪੀਓ, ਕੋਈ ਗੱਲ ਨਹੀਂ।
ਉਹ ਫੜੋ ਫੜੋ ਤੁਸੀਂ।
ਬੋਲਦੇ ਨਹੀਂ, ਮੇਰੀ ਗੱਲ ਸੁਣਿਓ।
ਹਾਂਜੀ, ਆ ਗਿਆ ਹੁਣ।
ਮੈਂ ਕਿਹਾ ਸਾਂਭ ਲਿਓ ਕੰਮ, ਸ਼ੱਕ ਨਾ ਹੋ ਜੇ ਕਿਤੇ।
ਟੈਨਸ਼ਨ ਨਾ ਲਓ ਤੁਸੀਂ, ਕੋਈ ਗੱਲ ਨਹੀਂ, ਮੈਂ ਆ ਗਿਆ ਸੁਣ ਕੇ ਗੱਲ।
ਠੀਕ।
ਕੀ ਗੱਲ ਹੋਈ ਸੰਦੀਪ?
ਮੈਨੂੰ ਨਾ ਡਰ ਬੜਾ ਲੱਗਣ ਡਿਆ ਵਾ, ਜੋਬਨ ਭਾਜੀ ਆਏ ਆ, ਕੋਈ ਗਲਤ ਨਹੀਂ ਕਰਦੇ?
ਉਹ ਗੱਲ ਉਹਨਾਂ ਕੀ ਕਰਨੀ ਸੀ, ਮੈਂ ਆਪ ਹੀ ਸੱਦਿਆ ਵਾ। ਤੇਰਾ ਨਾਂ ਨਹੀਂ ਕਢਵਾਉਣਾ ਪਰਚੇ ਚੋਂ।
ਉਹ ਤੇ ਗੱਲ ਹੈਗੀ ਆ, ਮੰਨ ਗਏ ਨਾ ਭਾਜੀ?
ਉਹ ਮੰਨੇ ਫੇਰ ਤੈਨੂੰ ਸੱਦਿਆ ਵਾ। ਪਤਾ ਨਹੀਂ ਕਿਉਂ ਲੜੀ ਜਾਣ ਡਈ ਆ ਤੂੰ।
ਮੈਨੂੰ ਇਹ ਹੀ ਕਿ ਮੈਨੂੰ ਕੁਝ ਕਹਿਣ ਨਾ, ਮੈਨੂੰ ਡਰ ਲੱਗਣ ਡਿਆ ਬੜਾ।
ਓਏ ਉਹਨਾਂ ਕੀ ਕਹਿਣਾ ਵਾ, ਉਹ ਚਾਹੁੰਦੇ ਆ ਬਸ ਤੇਰੀ ਮੰਮੀ ਡੈਡੀ ਫੜੇ ਜਾਣ ਬਸ, ਤੈਨੂੰ ਕੁਝ ਨਹੀਂ ਕਹਿਣਾ। ਤੇਰਾ ਨਾਂ ਕਢਵਾਉਣ ਚੱਲੇ ਆ, ਹੁਣ ਪੁਲਿਸ ਵਾਲਿਆਂ ਨੂੰ ਮਿਲਣ ਚੱਲੇ ਆ ਆਪਾਂ। ਤੂੰ ਰਮਾਨ ਆਪਣਾ ਰੋਟੀ ਪਾਣੀ ਖਾ ਤੇ ਰਮਾਨ ਨਾਲ ਸੌਂ ਇੱਥੇ।
ਸੱਚੀ ਗੱਲ ਵਾ ਨਾ?
ਤੇ ਸੱਚੀ ਸੰਦੀਪ, ਤੈਨੂੰ ਮੇਰੇ ਤੇ ਯਕੀਨ ਹੈ ਨਹੀਂ ਆ?
ਉਹ ਯਕੀਨ ਹੈਗਾ ਵਾ ਤਾਂ ਹੀ ਆਈ ਆ ਤੁਹਾਡੇ ਨਾਲ, ਜੇ ਨਾ ਯਕੀਨ ਹੁੰਦਾ ਫਿਰ ਕਿੱਥੇ ਆਉਣਾ ਸੀ ਮੈਂ?
ਤੇ ਫਿਰ ਹੁਣ ਵੀ ਯਕੀਨ ਕਰਨਾ, ਤੂੰ ਤੇ ਅੰਦਰ ਆਵਾਜ਼ਾਂ ਮਾਰੀ ਜਾਣੀ ਉਹਦੇ ਸਾਹਮਣੇ ਹੀ।
ਮੈਨੂੰ ਥੋੜੀ ਪਤਾ ਸੀ ਕਿ ਭਾਜੀ ਆਏ ਆ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਉਹਨਾਂ ਵਾਸਤੇ ਵੀ ਚਾਹ ਲੈ ਜਾਣੀ ਸੀ।
ਉਹ ਚੱਲ ਚਾਹ ਦੀ ਕੋਈ ਗੱਲ ਨਹੀਂ ਆ, ਤੇ ਰਮਾਨ ਨਾਲ ਨਾ ਅੰਦਰ ਬਹਿ, ਤੂੰ ਵੀ ਚਾਹ ਪੀ ਤੇ ਅਸੀਂ ਆ ਗਏ ਹੋਗੇ ਥਾਣੇ ਨੂੰ, ਠੀਕ ਆ?
ਮੇਰੀ ਗੱਲ ਸੁਣੋ, ਤੁਹਾਨੂੰ ਮੇਰੀ ਸਹੁੰ ਆ, ਕੋਈ ਕੰਮ ਨਾ ਖਰਾਬ ਹੋਵੇ, ਮੈਨੂੰ ਸੱਚੀ ਬੜਾ ਡਰ ਲੱਗਣ ਡਿਆ ਵਾ।
ਤੂੰ ਕਿਉਂ ਡਰਨ ਡਈ ਆ? ਮੈਂ ਤੇਰੇ ਲਈ ਇੰਨਾ ਕਰਨ ਡਿਆ ਵਾਂ, ਤੂੰ ਫਿਰ ਇਦਾਂ ਕਰਨ ਡਈ ਆ। ਇੱਕ ਗੱਲ ਮੇਰੀ ਵੀ ਯਾਦ ਰੱਖੀ, ਕੱਲ ਨੂੰ ਜੇ ਤੇਰੇ ਮੰਮੀ ਡੈਡੀ ਫੜੇ ਹੀ ਜਾਣੇ ਆ ਨਾ, ਮਾਸੀ ਨੇ ਵੀ ਫੜੀ ਜਾਣਾ ਵਾ, ਤੇ ਤੇਰਾ ਦਿਲ ਨਾ ਪਿਘਲ ਜੇ, ਠੀਕ ਆ ਨਾ?
ਉਹ ਨਹੀਂ ਨਹੀਂ, ਤੁਸੀਂ ਇਦਾਂ ਦਾ ਨਾ ਸੋਚੋ, ਕੁਛ ਨਹੀਂ ਹੁੰਦਾ ਇਦਾਂ।
ਜਿਹੜੀ ਆਪਣੀ ਗੱਲ ਹੋਈ ਨਾ, ਸ਼ਰਤ ਇਹੋ ਰੱਖੀ ਨਾ, ਠੀਕ ਹੈ ਨਾ?
ਹਾਂਜੀ।
ਇਹ ਨਹੀਂ ਸੋਚਣਾ ਮੈਂ ਆਪਣੀ ਮੰਮੀ ਡੈਡੀ ਦਾ ਵੀ ਸੋਚਾਂ, ਉਹਨਾਂ ਨੂੰ ਵੀ ਬਚਾਓ ਕਦੇ।
ਉਹ ਨਹੀਂ ਨਹੀਂ, ਜੇ ਮੈਂ ਉਹਨਾਂ ਦਾ ਸੋਚਣਾ ਹੁੰਦਾ ਤੇ ਉਹਨਾਂ ਨੂੰ ਇਦਾਂ ਛੱਡ ਕੇ ਆ ਜਾਣਾ ਸੀ ਮੈਂ।
ਇਹ ਗੱਲ ਨੂੰ ਯਾਦ ਰੱਖੀ, ਠੀਕ ਹੈ ਨਾ?
ਚਲੋ ਠੀਕ ਆ, ਕੋਈ ਗੱਲ ਨਹੀਂ।
ਤੇ ਆ ਗਿਆ ਆਪਾਂ ਹੋ ਕੇ, ਠੀਕ ਆ। ਭਾਜੀ, ਪੁਲਿਸ ਨੇ ਕਦੋਂ ਆਉਣਾ ਵਾ?
ਹਾਂਜੀ।
ਉਹ ਸ਼ੱਕ ਕਰੀ ਜਾਣ ਡਈ ਯਾਰ, ਫੋਨ ਕਰੋਗਾ ਉਹਨਾਂ ਨੂੰ।
ਮੈਂ ਮੁਖਤਿਆਰ ਭਾਈ ਨੂੰ ਹੁਣੇ ਅਜੇ ਫੋਨ ਕਰਕੇ ਹਟਿਆ ਵਾਂ, ਮੈਂ ਪੁੱਛਣਾ ਭਲਾ ਮੈਨੂੰ।
ਉਹਨਾਂ ਕਹ ਲੈ ਕੇ ਤੇ ਆਓ ਯਾਰ, ਬਾਅਦ 'ਚ ਹੋਰ ਹੀ ਕੋਈ ਪੰਗਾ ਖੜਾ ਹੋ ਜੇ।
ਹੈਲੋ, ਮੈਂ ਭਾਜੀ ਕਿੱਥੇ ਪਹੁੰਚ ਗਏ? ਅੱਛਾ ਆ ਗਏ, ਚੱਲ ਮੈਂ ਆ ਗਿਆ, ਇੱਕ ਮਿੰਟ ਬਾਹਰ ਆ ਗਿਆ। ਹਾਂ ਠੀਕ ਹੈ, ਓਕੇ ਭਾਜੀ, ਓਕੇ। ਉੱਥੇ ਆ ਗਏ, ਬਾਹਰ ਆ ਜਾਓ। ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿੱਥੇ? ਬਾ ਵਧੀਆ। ਕਿੱਥੇ ਕੁੜੀ?
ਆ ਜਾਓ ਅੰਦਰ ਹੀ ਆ ਜਾਓ।
ਅੰਦਰ ਹੀ ਆ ਜਾਓ, ਆ ਜਾਓ ਭਾਜੀ, ਆ ਜਾਓ,
ਸਰ ਤੁਸੀਂ ਖਲੋਵੋ, ਮੈਂ ਲੈ ਕੇ ਆਇਆ ਕੁੜੀ ਨੂੰ।
ਲੈ ਗਿਆ ਉਹ।
ਆ ਜਾਓ, ਬਹਿ ਜਾਓ। ਨਹੀਂ ਤਾਂ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੈਂ, ਪੁਲਿਸ? ਮੈਨੂੰ ਤੇ ਅੱਗੇ ਲੱਗਣ ਡਿਆ ਸੀ, ਜਿਹੜੀ ਗੱਲ ਦਾ ਡਰ ਸੀ ਨਾ ਉਹੀ ਗੱਲ ਹੋਈ ਆ। ਹੁਣ ਤੇ ਮੈਂ ਭੱਜ ਵੀ ਨਹੀਂ ਸਕਦੀ, ਕੀ ਕਰਾਂ? ਕਿੱਡਾ ਵੱਡਾ ਧੋਖਾ ਕੀਤਾ ਇਹਨਾਂ ਨੇ ਮੇਰੇ ਨਾਲ।